ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ, ਯਾਨੀ ਕਿ ਅੱਜ ਆਉਣ ਵਾਲੇ ਘੰਟਿਆਂ ਦੇ ਦਰਮਿਆਨ ਪੰਜਾਬ ਦੇ ਕਿਹੜੇ ਭਾਗਾਂ ਦੇ ਵਿੱਚ ਮੀਂਹ ਪਹੁੰਚ ਸਕਦੇ ਨੇ, ਤੁਹਾਨੂੰ ਦੱਸਾਂਗੇ। ਅੱਜ ਪੰਜਾਬ ਦੇ ਖਾਸ ਕਰ ਪੱਛਮੀ ਖੇਤਰਾਂ ਦੇ ਵਿੱਚ, ਭਾਵੇਂ ਉਹ ਮਾਲਵਾ ਖੇਤਰ ਹੈ, ਭਾਵੇਂ ਉਹ ਮਾਝਾ ਖੇਤਰ ਹੈ, ਹਲਕੇ ਟੁੱਟਵੇਂ ਛਰਾਟੇ ਬਹੁਤੇ ਭਾਗਾਂ ਦੇ ਵਿੱਚ ਦਰਜ ਹੋ ਰਹੇ ਨੇ। ਲਗਭਗ ਪੰਜਾਬ ਦੇ ਸਾਰੇ ਭਾਗਾਂ ਦੇ ਵਿੱਚ ਹਲਕੇ ਛਰਾਟੇ ਲੱਗ ਚੁੱਕੇ ਨੇ। ਕੁਝ ਖੇਤਰ ਹੋ ਸਕਦੇ ਨੇ ਸਖਣੇ ਜਿੱਥੇ ਹਾਲੇ ਛਰਾਟੇ ਨਹੀਂ ਲੱਗੇ। ਵੈਸੇ ਬਹੁਤੇ ਭਾਗਾਂ ਦੇ ਵਿੱਚ ਮੀਂਹ ਜਿਹੜੇ ਆ ਦਰਜ ਹੋ ਚੁੱਕੇ ਨੇ, ਭਾਵੇਂ ਕਣੀਆਂ, ਭਾਵੇਂ ਕਿਤੇ ਕਿਤੇ ਦਰਮਿਆਨੇ, ਕਿਤੇ ਤੇਜ਼ ਛਰਾਟੇ ਲੱਗੇ ਨੇ। ਇਸ ਵੇਲੇ ਗਰਜ ਲਿਸ਼ਕ ਦੇ ਨਾਲ ਤਗੜੇ ਬੱਦਲਾਂ ਦਾ ਨਿਰਮਾਣ ਹੋ ਰਿਹਾ ਲਗਾਤਾਰ। ਲਗਭਗ ਰਾਤ ਦੇ 9, 9:15 ਵੱਜਣ ਜਾ ਰਹੇ ਨੇ। 14 ਮਾਰਚ ਦੀ ਰਾਤ ਹੈ ਜਿਹੜੀ ਸ਼ੁਰੂ ਹੋ ਚੁੱਕੀ ਆ। ਆਉਂਦੇ ਘੰਟਿਆਂ ਦੇ ਦਰਮਿਆਨ ਖਾਸ ਕਰ ਮਾਲਵਾ ਖੇਤਰ, ਜਿਨ੍ਹਾਂ ਦੇ ਵਿੱਚ ਬਠਿੰਡਾ, ਸ਼੍ਰੀ ਮੁਕਤਸਰ ਸਾਹਿਬ, ਮਲੋਟ, ਸੰਗਰੂਰ, ਬਰਨਾਲਾ, ਮਾਨਸਾ, ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਰੋਪੜ, ਮੋਹਾਲੀ, ਚੰਡੀਗੜ੍ਹ, ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ ਤੇ ਕਪੂਰਥਲਾ, ਇਹ ਖੇਤਰ ਤਿਆਰ ਰਹਿਣ। ਇੱਥੇ ਹਲਕੇ ਤੋਂ ਲੈ ਕੇ ਦਰਮਿਆਨੇ ਛਰਾਟੇ ਪਹੁੰਚਣਗੇ। ਗੜੇਮਾਰੀ ਦੇ ਆਸਾਰ ਨਾ ਮਾਤਰ ਨੇ ਜੀ। ਗੜੇਮਾਰੀ ਹੁਣ ਪੰਜਾਬ ਦੇ ਵਿੱਚ ਆਸਾਰ ਕਾਫੀ ਡਿੱਪ ਆ ਗਏ ਨੇ, ਯਾਨੀ ਕਿ ਘੱਟ ਗਏ ਨੇ। ਮਾਝਾ ਖੇਤਰ ਦੀ ਜੇਕਰ ਗੱਲ ਕਰੀਏ, ਸ੍ਰੀ ਅੰਮ੍ਰਿਤਸਰ ਸਾਹਿਬ, ਸ੍ਰੀ ਤਰਨਤਾਰਨ ਸਾਹਿਬ, ਗੁਰਦਾਸਪੁਰ, ਪਠਾਨਕੋਟ, ਇਹਨਾਂ ਭਾਗਾਂ ਦੇ ਵਿੱਚ ਜੇਕਰ ਗਰਜ ਲਿਸ਼ਕ ਵਾਲੇ ਬੱਦਲ ਬਣਦੇ ਨੇ, ਫਿਲਹਾਲ ਹਾਲੇ ਨਹੀਂ ਬਣ ਰਹੇ, ਆਉਂਦੇ 2-3 ਘੰਟਿਆਂ ਤੋਂ ਜੇਕਰ ਨਿਰਮਾਣ ਹੋ ਜਾਂਦਾ ਲਹਿੰਦੇ ਵਾਲੇ ਪਾਸੇ ਬੱਦਲਵਾਈ ਦੇ ਨਾਲ, ਫਿਰ ਸਵੇਰ ਤੱਕ ਇਹਨਾਂ ਭਾਗਾਂ ਦੇ ਵਿੱਚ ਵੀ ਜਿਹੜੇ ਮੀਂਹ ਦੀ ਉਮੀਦ ਜਿਹੜੀ ਆ ਬਣ ਜਾਏਗੀ। ਗੜੇਮਾਰੀ ਦੇ ਫਿਰ ਤੋਂ ਦੱਸ ਦਈਏ, ਆਸਾਰ ਹੁਣ ਰਾਤ ਨੂੰ ਤਾਂ ਨਹੀਂ ਹੈ, ਕੱਲ੍ਹ ਦਿਨ ਦੇ ਵਿੱਚ ਜ਼ਰੂਰ ਬਣਦੇ ਹੋਏ ਨੇ ਅਤੇ ਉਹਦੀ ਅਪਡੇਟ ਤੁਹਾਨੂੰ ਅਸੀਂ ਕੱਲ੍ਹ ਸਵੇਰ ਦੀ ਵੀਡੀਓ ਦੇ ਵਿੱਚ ਦੱਸਾਂਗੇ, ਗੜੇਮਾਰੀ ਦੇ ਕਿੰਨੇ ਕੁ ਆਸਾਰ ਨੇ ਅਤੇ ਕਿਹੜੇ ਭਾਗਾਂ ਦੇ ਵਿੱਚ ਗੜੇਮਾਰੀ ਹੋ ਸਕਦੀ ਹੈ। ਹੋ ਵੀ ਸਕਦੀ ਹੈ, ਨਹੀਂ ਹੋ ਸਕਦੀ ਹੈ, ਕੱਲ੍ਹ ਦੀ ਕਹਾਣੀ ਕੱਲ੍ਹ 'ਤੇ ਸਿੱਟਾਂਗੇ। ਫਿਲਹਾਲ ਅੱਜ ਰਾਤ ਹਲਕੇ ਟੁੱਟਵੇਂ ਛਰਾਟੇ ਬਹੁਤੇ ਭਾਗਾਂ ਦੇ ਵਿੱਚ ਲੱਗਣਗੇ ਪੰਜਾਬ ਦੇ ਅਤੇ ਕਿਤੇ ਕਿਤੇ ਛਰਾਟੇ ਤੇਜ਼ ਵੀ ਹੋ ਸਕਦੇ ਨੇ। ਸੋ ਅੱਜ ਸਵੇਰ ਤੋਂ ਹਲਕੀ ਕਿਣਮਿਣ ਜਾਰੀ ਹੈ ਬਹੁਤੇ ਭਾਗਾਂ ਦੇ ਵਿੱਚ, ਅਤੇ ਭਾਵੇਂ ਉਹ ਪੰਜਾਬ ਖੇਤਰ ਹੈ, ਭਾਵੇਂ ਉਹ ਰਾਜਸਥਾਨ ਦੇ ਉੱਤਰ ਪੂਰਬੀ ਭਾਗ ਨੇ, ਭਾਵੇਂ ਉਹ ਹਰਿਆਣਾ ਦੇ ਖੇਤਰ ਹੈ। ਸੋ ਜਿੱਥੇ ਜਿੱਥੇ ਮੀਂਹ ਲੱਗੇ ਨੇ ਜੀ, ਕਮੈਂਟ ਦੇ ਵਿੱਚ ਜ਼ਰੂਰ ਦੱਸ ਕੇ ਜਾਣਾ। ਇਜਾਜ਼ਤ ਦਿਓ, ਧੰਨਵਾਦ, ਸ਼ੁਕਰੀਆ।